ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਹ ਦਵਾਈ ਜੋ ਨੇਚਰ ਲਾਈਫ ਕੰਪਨੀ ਦੀ ਬਿਲਕੁਲ ਔਰਗੈਨਿਕ ਦਵਾਈ ਆ, ਸੋਈ ਲਾਈਫ ਗੋਲਡ ਤੇ ਕਰੋਪੈਨ, ਜੋ ਪਹਿਲੀ ਸ਼ਿਫਟ ਵਿੱਚ ਆਪਾਂ ਯੂਰੀਆ ਖਾਦ ਨਾਲ ਯੂਜ਼ ਕਰਵਾਉਣ ਲੱਗੇ ਆ। ਤੇ ਯੂਰੀਆ ਖਾਦ ਆਪਣੀ ਪਰ ਕਿੱਲੇ ਦੀ ਤੀਹ ਕਿਲੋ ਰਹੇਗੀ ਤੇ ਨਾਲ ਆਪਣੀ ਇਹ ਦੋ ਦਵਾਈ ਆ, ਇੱਕ ਲੀਟਰ ਸੋਈ ਲਾਈਫ ਗੋਲਡ ਤੇ ਨਾਲ ਕਰੋਪੈਨ ਦਵਾਈ ਰਹੇਗੀ। ਤੇ ਜਿੱਦਾਂ ਜਿੱਦਾਂ ਹੀ ਇਸ ਦਵਾਈ ਦਾ ਰਿਜ਼ਲਟ ਰਹੇਗਾ, ਉਹ ਉਹਦੀ ਅਪਡੇਟ ਵੀ ਤੁਹਾਨੂੰ ਦਿੰਦੇ ਰਹਾਂਗੇ। ਇਹ ਖਾਦ ਤੁਸੀਂ ਦੇਖ ਸਕਦੇ ਹੋ। ਤਾਂ ਦਵਾਈ ਦੋਸਤੋ, ਪਹਿਲਾਂ ਆਪਾਂ ਕਿਸੇ ਵੀ ਭਾਂਡੇ ਵਿੱਚ ਮਿਕਸ ਕਰ ਲਾਂਗੇ ਸੋਈ ਲਾਈਫ ਗੋਲਡ ਤੇ ਕਰੋਪੈਨ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਵੀਰਾ ਬਾਲਟੀ ਦੇ ਵਿੱਚ ਦਵਾਈ ਪਾ ਰਿਹਾ ਵਾ। ਨੇੜੋਂ ਤੁਹਾਨੂੰ ਦਵਾਈ ਵੀ ਆਪਾਂ ਦਿਖਾ ਦਿੰਦੇ ਹਾਂ, ਇੱਦਾਂ ਦੀ ਦਵਾਈ ਰਹੇਗੀ। ਪੂਰਾ ਲੀਟਰ ਆਪਾਂ ਇਹ ਪਾਉਣ ਤੋਂ ਬਾਅਦ ਅੱਧਾ ਲੀਟਰ ਦਵਾਈ ਜੋ ਆਪਣੀ ਕਰੋਪੈਨ ਦੇ ਨਾਲ ਉਹ ਮਿਕਸ ਕਰਾਂਗੇ। ਦੇਖ ਸਕਦੇ ਹੋ, ਕਰੋਪੈਨ ਦਵਾਈ ਜੋ ਵਿੱਚੋਂ ਇਸ ਤਰ੍ਹਾਂ ਦੀ ਰਹੇਗੀ। ਤੇ ਜਦੋਂ ਇਹ ਦੋਨਾਂ ਦਾ ਕੰਬੀਨੇਸ਼ਨ ਬਣੇਗਾ ਤੇ ਦਵਾਈ ਇੱਦਾਂ ਦੀ ਦੇਖਣ ਨੂੰ ਰਹੇਗੀ। ਇਹਨਾਂ ਦੋਨਾਂ ਦਵਾਈਆਂ ਨੂੰ ਆਪਾਂ ਮਿਕਸ ਕਰਕੇ ਤੇ ਕਿਸੇ ਵੀ ਸੁੱਕੇ ਰੇਤੇ ਵਿੱਚ ਜਾਂ ਜਿਸ ਚੀਜ਼ ਦੇ ਵਿੱਚ ਇਹ ਆਪਣੀਆਂ ਦਵਾਈਆਂ ਵਧੀਆ ਤਰੀਕੇ ਨਾਲ ਰਲ ਜਾਣ, ਉਹਦੇ 'ਚ ਆਪਾਂ ਪਾ ਕੇ ਤੇ ਇਹਨੂੰ ਖਾਦ ਵਿੱਚ ਮਿਕਸ ਕਰ ਦਾਂਗੇ। ਮਿਕਸ ਕੀਤੀਆਂ ਹੋਈਆਂ ਦਵਾਈਆਂ ਕਰੋਪੈਨ, ਸੋਈ ਲਾਈਫ ਗੋਲਡ ਇਸ ਤਰ੍ਹਾਂ ਰੇਤੇ ਦੇ ਵਿੱਚ ਮਿਲਾ ਕੇ, ਤੇ ਜਦੋਂ ਇਹ ਪੂਰੀ ਦਵਾਈ ਰੇਤੇ ਦੇ ਵਿੱਚ ਮਿਕਸ ਹੋ ਜਾਏਗੀ ਤਾਂ ਆਪਾਂ ਖਾਦ ਵਿੱਚ ਮਿਲਾ ਕੇ ਆਪਦੀਆਂ ਫਸਲਾਂ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਫਸਲ ਚਾਹੇ ਕੋਈ ਵੀ ਹੋਏਗੀ, ਤੇ ਜੋ ਫਸਲ ਦੀ ਪੈਦਾਵਾਰ ਰਹੇਗੀ ਬਹੁਤ ਵਧੀਆ ਰਹੇਗੀ। ਦੇਖ ਸਕਦੇ ਹੋ, ਕੰਪਲੀਟ ਦਵਾਈ ਜੋ ਕਰੋਪੈਨ ਅੱਧਾ ਲੀਟਰ ਤੇ ਸੋਈ ਲਾਈਫ ਗੋਲਡ ਬਾਲਟੀ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਰੇਤੇ ਦੇ ਵਿੱਚ ਮਿਕਸ ਕਰਕੇ ਤੇ ਰੇਤੇ 'ਚ ਮਿਕਸ ਹੋਣ ਤੋਂ ਬਾਅਦ ਖਾਦ ਵਿੱਚ ਮਿਲਾ ਕੇ ਫਸਲ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਵੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।